ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਲਗੀਧਰ ਪਾਤਸ਼ਾਹ ਜਗਤ ਗੁਰੂ ਨਾਨਕ ਦੇਵ ਜੀ ਨੇ ਕਿਹਾ, ਫੌਜ ਚੜ੍ਹੇ ਅਕਾਲ ਕੀ, ਮੱਕੜੀ ਨਿਆਈਂ ਹੋਏ, ਨੀਲਾ ਬਾਣਾ ਪਹਿਨ ਕੇ ਔਰ ਨਾ ਦਿਸੈ ਕੋਏ। ਗੁਰੂ ਪਿਆਰਿਓ, ਜਗਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਵੇਲੇ, ਨਾ ਤਾਂ ਉਸ ਵਕਤ ਔਰੰਗਜ਼ੇਬ ਸੀਗਾ, ਨਾ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਕਾਸ਼ ਕੀਤਾ ਸੀਗਾ। ਕਲਗੀਧਰ ਪਾਤਸ਼ਾਹ ਨੇ ਕਿਹਾ, ਗੁਰੂ ਨਾਨਕ ਦੇਵ ਜੀ ਨੇ, ਕਹਿੰਦਾ, ਫੌਜ ਚੜ੍ਹੇ ਅਕਾਲ ਕੀ, ਮੱਕੜੀ ਨਿਆਈਂ ਹੋਏ, ਨੀਲਾ ਬਾਣਾ ਪਹਿਨ ਕੇ ਔਰ ਨ ਦਿਸੈ ਕੋਏ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲਾਵੈ ਸੀਸ ਪਰ, ਬੜੀ ਕਰੇਗੀ ਮੌਜ। ਕਲਗੀਧਰ ਪਾਤਸ਼ਾਹ ਨੇ ਇੱਕ ਚੰਡੀ ਦੀ ਬਾਣੀ ਨਿਹੰਗ ਸਿੰਘ ਪੜ੍ਹਦੇ ਨੇ, ਆਮ ਗੁਰਦੁਆਰਿਆਂ ਦੇ ਵਿੱਚ ਨਹੀਂ ਪੜ੍ਹੀ ਜਾਂਦੀ, ਕਿ ਕਾਰਨ ਅਸੀਂ ਨਿਹੰਗ ਸਿੰਘ ਰੋਜ਼ਾਨਾ ਉਹਦਾ ਨਿਤਨੇਮ ਕਰਦੇ ਹਾਂ। ਗੁਰੂ ਕੇ ਪਿਆਰਿਓ, ਚੰਡੀ ਦੀ ਵਾਰ ਦੇ ਵਿੱਚ ਲਿਖਿਆ, ਕਹਿੰਦਾ, ਬਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾਂ, ਬਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾਂ, ਧੂ ਤਲਵਾਰਾਂ ਤਿੱਖੀਆਂ ਵੱਢ ਲੈਣ ਜੇ ਅੰਗਾਂ, ਪਹਿਰੇ ਦਲਾਂ ਮਲੰਦਿਆਂ ਤੇ ਭੇੜ ਪਿਆ ਨਿਹੰਗਾਂ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ।
ਓ ਇੱਧਰ ਕਣਕਾਂ, ਇੱਧਰ ਕਣਕਾਂ। ਓ ਇੱਧਰ ਕਣਕਾਂ, ਇੱਧਰ ਕਣਕਾਂ। ਓ ਵਿੱਚ ਕਣਕਾਂ ਦੇ ਬੇਰ, ਓ ਵਿੱਚ ਕਣਕਾਂ ਦੇ ਬੇਰ। ਓ ਤੂੰ ਮੁਸਲਮਾਨਾਂ ਦੀ ਬੱਕਰੀ, ਮੈਂ ਬਾਜਾਂ ਵਾਲੇ ਦਾ ਸ਼ੇਰ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ,
ਫਤਿਹ ਪਾਵੇ।